ਬਠਿੰਡਾ ਜ਼ਿਲ੍ਹੇ ਦੇ ਪਿੰਡ ਜੀਦਾ ਵਿਖੇ ਬੀਤੀ ਕੱਲ੍ਹ ਵਿਸਫੋਟ ਹੋਣ ਦੇ ਨਾਲ ਜਿੱਥੇ ਪਿਓ ਪੁੱਤ ਗੰਭੀਰ ਜ਼ਖਮੀ ਹੋਏ ਸਨ, ਉਸ ਨੂੰ ਲੈ ਕੇ ਅੱਜ ਆਰਮੀ ਇੱਥੇ ਪਹੁੰਚਣ ਦੀ ਸੰਭਾਵਨਾ ਹੈ, ਕਿਉਂਕਿ ਇਹ ਜਿਹੜਾ ਮਾਮਲਾ ਹੈ ਇਹ ਬਹੁਤ ਹੀ ਸ਼ੱਕੀ ਇਸ ਨੂੰ ਅਬ ਦੇਖਿਆ ਜਾ ਰਿਹਾ, ਕਿਤੇ ਨਾ ਕਿਤੇ ਪਾਕਿਸਤਾਨ ਦੇ ਨਾਲ ਇਸ ਦੇ ਜਿਹੜੇ ਸੰਬੰਧ ਨੇ ਉਹ ਦੇਖੇ ਜਾ ਰਹੇ ਹਨ। ਇਸ ਨੂੰ ਲੈ ਕੇ ਜਿਹੜੀਆਂ ਨੇ ਅਮ, ਆਪਣਾ ਵੱਖ-ਵੱਖ ਟੀਮਾਂ ਵੱਲੋਂ ਇੱਥੇ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਅੱਜ ਜਲੰਧਰ ਤੋਂ ਵਿਸ਼ੇਸ਼ ਤੌਰ ਤੇ ਜਿਹੜੀ ਹੈ ਉਹ ਟੀਮ ਇੱਕ ਇੱਥੇ ਆਈ ਹੋਈ ਹੈ, ਜੋ ਬੰਬ ਡਿਸਪੋਜ਼ ਆਫ ਟੀਮ ਹੈ ਅਤੇ ਉਹਨਾਂ ਵੱਲੋਂ ਵੀ ਇਸ ਮਾਮਲੇ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਅਸੀਂ ਦਿਖਾ ਰਹੇ ਹਾਂ ਐਸਪੀ ਡੀ ਨੇ ਜਿਹੜੇ ਜਸਮੀਤ ਸਾਹੀਵਾਲ, ਇਹ ਵੀ ਇਸ ਜਗ੍ਹਾ ਤੇ ਪਹੁੰਚੇ ਹੋਏ ਹਨ ਅਤੇ ਇੱਥੇ ਹਰ ਐਂਗਲ ਤੋਂ ਜਿਹੜੀ ਹੈ ਉਹ ਜਾਂਚ ਕੀਤੀ ਜਾ ਰਹੀ ਹੈ। ਬੀਤੀ ਕੱਲ੍ਹ ਜਿੱਥੇ ਇਹ ਆਪਣਾ ਬਠਿੰਡਾ ਜ਼ਿਲ੍ਹੇ ਦੇ ਪਿੰਡ ਜੀਦੇ ਦੀਆਂ ਢਾਣੀਆਂ ਦੇ ਵਿੱਚ ਇੱਕ ਵਿਅਕਤੀ ਜਿਸ ਨੇ ਆਨਲਾਈਨ ਕੁਝ ਸਮੱਗਰੀ ਮੰਗਾਈ ਸੀ ਤੇ ਉਸ ਦਾ ਵਿਸਫੋਟ ਹੋ ਜਾਂਦਾ ਹੈ। ਉਸ ਦੇ ਨਾਲ ਉਹ ਵਿਅਕਤੀ ਜਿਹੜਾ ਉਹ ਨੌਜਵਾਨ ਇੱਕ ਉੱਨੀ ਕੁ ਸਾਲਾਂ ਦਾ ਨੌਜਵਾਨ ਹੈ, ਉਹ ਜ਼ਖਮੀ ਹੋ ਜਾਂਦਾ ਹੈ ਅਤੇ ਇਸ ਨੂੰ ਲੈ ਕੇ ਆਪਣਾ ਸ਼ੱਕ ਜਤਾਇਆ ਜਾ ਰਿਹਾ ਕਿ ਕਿਸੇ ਨਾ ਕਿਤੇ ਇਸ ਦੇ ਜਿਹੜੇ ਲਿੰਕ ਨੇ ਉਹ ਬਾਹਰ ਨੇ ਅਤੇ ਉਸ ਨੂੰ ਬਿਨਾਂ ਪੁਲਿਸ ਨੂੰ ਆਪਣਾ ਦੱਸੇ ਹੋਏ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਤੇ ਦਾਖਲ ਕਰਵਾਉਣ ਤੋਂ ਬਾਅਦ ਉਸ ਤੋਂ ਬਾਅਦ ਜਦੋਂ ਉਸ ਦਾ ਆਪਣਾ ਪਿਤਾ ਹੈ, ਉਹ ਆਪਣੇ ਘਰ ਆ ਕੇ ਉਸ ਸਮੱਗਰੀ ਨੂੰ ਸਮੇਟਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹ ਆਪਣਾ ਉਸ ਨੂੰ ਲੈ ਕੇ ਫਿਰ ਵਿਸਫੋਟ ਹੋ ਜਾਂਦਾ ਹੈ ਅਤੇ ਇਸ ਤੋਂ ਬਾਅਦ ਉਸ ਦਾ ਪਿਤਾ ਵੀ ਉਹ ਆਪਣਾ ਵੀ- ਵੀ- ਇਸ ਨੂੰ ਲੈ ਕੇ ਜਿਹੜਾ ਉਹ ਆਪਣਾ ਜ਼ਖਮੀ ਹੋ ਜਾਂਦਾ ਹੈ। ਇਸ ਨੂੰ ਲੈ ਕੇ ਕਿਤੇ ਨਾ ਕਿਤੇ ਮਾਮਲਾ ਸ਼ੱਕੀ ਜਾਪ ਰਿਹਾ ਹੈ ਤੇ ਇਸ ਨੂੰ ਲੈ ਕੇ ਹੁਣ ਬਠਿੰਡਾ ਪੁਲਿਸ ਹਰ ਐਂਗਲ ਤੋਂ ਜਿਹੜੀ ਆ ਉਹ ਜਾਂਚ ਕਰ ਰਹੀ ਹੈ, ਕਿਉਂਕਿ ਦੱਸਿਆ ਜਾ ਰਿਹਾ ਕਿ ਇਸ ਵਿਅਕਤੀ ਵੱਲੋਂ ਜਿਹੜੀ ਇੱਕ ਆਪਣਾ ਜੰਮੂ ਦੀ ਟਿਕਟ ਜਿਹੜੀ ਉਹ ਆਪਣਾ ਬੁੱਕ ਕਰਵਾਈ ਸੀ ਤੇ ਇੱਥੇ ਨੇੜੇ ਦੇ ਲੋਕਾਂ ਦਾ ਕਹਿਣਾ ਕਿ ਇਹ ਕਿਸੇ ਦੇ ਨਾਲ ਜ਼ਿਆਦਾ ਬੋਲਦਾ ਨਹੀਂ ਸੀ, ਸਿਰਫ ਇਹ ਆਪਣਾ ਚੁੱਪ ਚੁੱਪ ਹੀ ਰਹਿੰਦਾ ਸੀ। ਇਸ ਨੂੰ ਲੈ ਕੇ ਹੁਣ ਪੁਲਿਸ ਹਰ ਮ- ਹਰ ਮਾਮਲੇ ਨੂੰ ਲੈ ਕੇ ਹਰ ਐਂਗਲ ਤੋਂ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ ਹੈ ਤੇ ਹੋ ਸਕਦਾ ਕਿ ਇਸ ਮਾਮਲੇ ਨੂੰ ਲੈ ਕੇ ਐਨਆਈਏ ਐਨਆਈਏ ਦੀ ਟੀਮ ਵੀ ਆ ਸਕਦੀ ਹੈ ਤੇ ਕਿਤੇ ਨਾ ਕਿਤੇ ਫੌਜ ਵੀ ਇਸ ਮਾਮਲੇ ਨੂੰ ਲੈ ਕੇ ਜਾਂਚ ਜਿਹੜੀ ਆ ਉਹ ਕਰ ਸਕਦੀ ਹੈ।
ਸਰ, ਕਿਹੜੀ ਕਿਹੜੀਆਂ ਟੀਮਾਂ ਪਹੁੰਚ ਚੁੱਕੀਆਂ ਨੇ ਔਰ ਕਿਹੜੀਆਂ ਟੀਮਾਂ ਆ ਰਹੀਆਂ ਨੇ ਤੇ ਐਕਚੁਅਲ 'ਚ ਹੋਇਆ ਕੀ ਸੀਗਾ?
ਇੱਥੇ ਕੱਲ ਇੱਕ ਆਹ ਜਿਹੜਾ ਘਰ ਹੈ ਤੁਸੀਂ ਦੇਖ ਕੇ ਆਏ ਹੋ, ਉੱਥੇ ਘਰ ਦੇ ਵਿੱਚ ਹੀ ਬਲਾਸਟ ਹੋਇਆ ਸੀ, ਜਿਹਦੇ ਵਿੱਚ ਘਰ ਦੇ ਦੋ ਮੈਂਬਰ, ਇੱਕ ਲੜਕਾ ਤੇ ਇੱਕ ਉਹਦਾ ਫਾਦਰ, ਇਹਦੇ ਜ਼ਖਮੀ ਹੋ ਗਏ ਸੀ। ਉਹ ਸਾਡੀ ਇੱਕ ਟੀਮ ਜਲੰਧਰ ਤੋਂ ਹੈ, ਇੱਕ ਸਾਡੀ ਲੋਕਲ ਟੀਮ ਹੈ। ਉਹ ਜਿਹੜਾ ਉੱਥੇ ਬਚਿਆ ਖੁਚਿਆ ਜਿਹੜਾ ਵਿਸਫੋਟਕ ਮਟੀਰੀਅਲ ਹੈ, ਉਹਨੂੰ ਜਿਹੜਾ ਹੈਗਾ ਡਿਫਿਊਜ਼ ਕਰਨ ਵਾਸਤੇ ਲੱਗੀਆਂ ਹੋਈਆਂ।
ਸਰ, ਹੁਣ ਤੱਕ ਜਾਂਚ ਕੀ ਨਿਕਲ ਕੇ ਸਾਹਮਣੇ ਆਇਆ?
ਜਾਂਚ ਅਜੇ ਤਾਂ ਤਫਤੀਸ਼ ਚੱਲ ਰਹੀ ਹੈ, ਅਜੇ ਤੁਹਾਨੂੰ ਅਸੀਂ ਕੁਝ ਨਹੀਂ ਦੱਸ ਦਿੰਦੇ, ਅੰਡਰ ਇਨਵੈਸਟੀਗੇਸ਼ਨ ਹੈ ਇਹ। ਸਾਰਾ ਕੁਝ ਕੰਪਲੀਟ ਕਰਕੇ ਇਨਵੈਸਟੀਗੇਸ਼ਨ ਫਿਰ ਤੁਹਾਨੂੰ ਅਸੀਂ ਰਿਵਰਟ ਕਰਾਂਗੇ।
ਅੱਛਾ, ਜਿਹੜੇ ਜ਼ਖਮੀ ਸੀ, ਜ਼ਖਮੀਆਂ ਦੇ ਹਾਲਤ ਕਿਵੇਂ ਨੇ, ਕਿੱਥੇ ਐਡਮਿਟ ਨੇ ਉਹ?
ਜ਼ਖਮੀ ਇੱਕ ਤਾਂ ਏਮਸ ਦੇ ਵਿੱਚ ਦਾਖਲ ਹੈਗਾ ਮ- ਮੁੰਡਾ ਤੇ ਉਹਦਾ ਫਾਦਰ ਹੈ ਜਿਹੜਾ ਉਹ ਵਿਦੇਸ਼ ਦੇ ਵਿੱਚ ਹੈ।
ਸਮੱਗਰੀ ਕਿਸ ਤਰ੍ਹਾਂ ਦੀ ਜੇ ਆਪ ਗੱਲ ਕਰੀਏ ਅੰਦਰ ਜਿਹੜੀ?
ਸਮੱਗਰੀ ਦਾ ਵਿਸਫੋਟਕ ਸਮੱਗਰੀ ਸੀਗੀ, ਇਹਨੇ ਅਜੇ ਇੰਨਾ ਕੁ ਪਤਾ ਲੱਗਿਆ ਵੀ ਇਹਨੇ ਆਨਲਾਈਨ ਵਗੈਰਾ ਹੀ ਮੰਗਾਈ ਸੀਗੀ।
ਅੱਛਾ, ਟਿਕਟ ਦਾ ਕਨਫਰਮ ਹੋਇਆ ਤੇ ਜੈਸੇ ਵੀ ਜੰਮੂ ਦੀ ਬੁੱਕ ਬਾਕ ਕਰਾਈ ਬੈਠਾ ਸੀ?
ਟਿਕਟ ਦਾ ਅਜੇ ਕਨਫਰਮ ਨਹੀਂ ਹੋਇਆ ਪੂਰਾ, ਉਹ ਤਫਤੀਸ਼ ਦੇ ਵਿੱਚ ਹੁਣ ਅਸੀਂ ਅਸੀਂ ਚੈੱਕ ਕਰ ਲਾਂਗੇ ਉਹਦੇ ਵਿੱਚ ਕੀ ਸੀਗਾ, ਕੀ ਕਾਹਦੇ ਵਾਸਤੇ ਇਹਨੇ ਕਰਾਈ ਸੀ ਜਾਂ ਨਹੀਂ ਕਰਾਈ ਸੀ।
ਜਲੰਧਰ ਤੋਂ ਟੀਮ ਸਰ ਕਿਹੜੀ ਪਹੁੰਚੀ ਹੁਣ ਇੱਥੇ?
ਜਲੰਧਰ ਤੋਂ ਬੰਬ ਡਿਸਪੋਜ਼ਲ ਟੀਮ ਹੈ ਜਿਹੜੀ ਉਹ ਆਈ ਹੈ ਸਾਡੇ।